ਨਾਲ ਡਿਸਕਾਊਂਟ ਦਿੱਤਾ, ਚਾਰ ਹਜ਼ਾਰ ਡਿਸਕਾਊਂਟ ਵੀਰ ਨੂੰ।
ਓਕੇ ਆ ਬਾਈ, ਰਿਪੋਰਟ ਬਾ ਓਕੇ ਆ ਜਮਾਂ ਹੀ ਓਕੇ ਰਿਪੋਰਟ ਆ ਬਾਈ ਬਸ।
ਜਮਾਂ ਹੀ ਓਕੇ, ਕੋਕਾ ਰਿਪੋਰਟ ਆ। ਜੈ ਮਾਤਾ ਦੀ ਦੋਸਤੋ, ਜਰਗਰੀਟ ਤੋਂ ਆਏ ਵੀਰ ਔਰ ਆਪਾਂ ਨੇ ਇਹਨਾਂ ਨੂੰ ਦਿੱਤਾ ਚਾਰ ਹਜ਼ਾਰ ਡਿਸਕਾਊਂਟ। ਡਿਸਕਾਊਂਟ ਦਾ ਦੇ ਹੀ ਦਿੱਤਾ, ਇਸ ਤੋਂ ਇਲਾਵਾ ਵੀ ਵੀਰ ਕੋਲੇ ਸੀ ਆਰ ਬੀ ਐਲ ਦਾ ਕਾਰਡ, ਕ੍ਰੈਡਿਟ ਕਾਰਡ, ਕੋਈ ਪੈਸਾ ਨਹੀਂ ਇਹਨਾਂ ਤੋਂ ਲਿਆ, ਬਿਨਾਂ ਪੈਸੇ। ਇਹਨਾਂ ਕੋਲੇ ਸੀ ਡੇਢ ਲੱਖ ਰੁਪਏ ਦੀ ਲਿਮਟ, ਸਿਬਲ ਸੀਗਾ ਵਧੀਆ, ਜ਼ੀਰੋ ਤੇ ਦਿੱਤਾ ਇਹਨਾਂ ਨੂੰ, ਕੋਈ ਪੈਸਾ ਨਹੀਂ ਲਿਆ ਇਹਨਾਂ ਤੋਂ, ਚਾਰ ਹਜ਼ਾਰ ਨਾਲ ਡਿਸਕਾਊਂਟ ਦਿੱਤਾ, ਚਾਰ ਹਜ਼ਾਰ ਡਿਸਕਾਊਂਟ ਵੀਰ ਨੂੰ। ਬਾਕੀ ਵੀਰ ਨਾਲ ਗੱਲ ਕਰਾਂਗੇ, ਇਹ ਗੱਲ ਠੀਕ ਹੈ ਜਾਂ ਗਲਤ ਹੈ? ਹਾਂਜੀ ਵੀਰ ਜੀ।
ਇਹ ਗੱਲ ਠੀਕ ਹੈ ਜੀ, ਵਧੀਆ ਗੱਲ ਆ ਗਈ, ਸਾਨੂੰ ਵਧੀਆ ਡੀਲ ਲੱਗੀ। ਪਹਿਲਾਂ ਵੀ ਬਾਈ ਤੋਂ ਸਮਾਨ ਲੈ ਕੇ ਜਾਂਦੇ ਆਂਗੇ, ਏ ਸੀ ਵਗੈਰਾ ਸਾਰਾ ਕੁਛ ਇੱਥੋਂ ਹੀ ਜਾਂਦਾ, ਸਾਨੂੰ ਵਧੀਆ ਡਿਸਕਾਊਂਟ ਦਿੰਦਾ ਬਾਈ। ਇੱਥੇ ਆਇਆ ਕਰੋ, ਬਾਈ ਇੱਕ ਨੰਬਰ 'ਚ ਕੰਮ ਕਰਦਾ।
ਕੀ ਬਾਤ ਹੈ, ਕੀ ਬਾਤ ਹੈ। ਹਾਂਜੀ ਭਾਜੀ, ਤੁਸੀਂ ਵੀ ਦੱਸੋ।
ਓਕੇ ਆ ਬਾਈ, ਰਿਪੋਰਟ ਬਾ ਓਕੇ ਆ ਜਮਾਂ ਹੀ ਓਕੇ ਰਿਪੋਰਟ ਆ ਬਾਈ ਬਸ ਐਨ।
ਜਮਾਂ ਹੀ ਓਕੇ, ਕੋਕਾ ਰਿਪੋਰਟ ਆ। ਬਿਲਕੁਲ। ਚਲੋ ਜੀ, ਦੋਨਾਂ ਨੇ ਮੋਹਰ ਲਾਤੀ ਵੀਰਿਆਂ ਨੇ। ਬਾਕੀ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰੋ, ਮੈਨੂੰ ਫਾਈਂਡ ਕਰੋ deepak malaudh ਦੇ ਨਾਮ ਤੇ ਉੱਤੇ ਮੈਪ ਦੇ ਉੱਤੇ ਜਾ ਕੇ deepak malaudh, ਜਿਵੇਂ ਹੀ ਤੁਸੀਂ deepak malaudh ਲਿਖੋਗੇ, ਮੈਪ ਸਿੱਧਾ ਸਾਡੀ ਦੁਕਾਨ ਦੇ ਅੱਗੇ ਲੈ ਕੇ ਆਵੇਗਾ। ਜੈ ਮਾਤਾ ਦੀ ਜੀ।